ਕੱਲ ਦੇਸ਼ ਦਾ ਸਾਲਾਨਾ ਬਜਟ ਜਿਹੜਾ ਦੇਸ਼ ਦੇ ਫਾਈਨਾਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ, ਜਿਹਦੇ ਵਿੱਚ ਪੰਜਾਬ ਨੂੰ, ਦੇਸ਼ ਨੂੰ, ਦੇਸ਼ ਦੇ ਲੋਕਾਂ ਨੂੰ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਮਿਡਲ ਕਲਾਸ ਨੂੰ, ਲੋਅਰ ਕਲਾਸ ਨੂੰ, ਗਰੀਬ ਵਰਗ ਨੂੰ, ਕਿਸਾਨ ਨੂੰ, ਵਪਾਰੀ ਨੂੰ, ਮੁਲਾਜ਼ਮ ਨੂੰ, ਸਾਰਿਆਂ ਨੂੰ ਬਹੁਤ ਵੱਡੀ ਆਸ ਸੀ ਕਿ ਦੇਸ਼ ਦਾ ਕੇਂਦਰੀ ਬਜਟ ਜਿਹੜਾ ਉਹਨਾਂ ਦਾ ਜੀਵਨ ਸੁਖਾਲਾ ਕਰੂਗਾ। ਜਿਹੜੀ ਲਗਭਗ ਪਿਛਲੇ 12 ਸਾਲਾਂ ਤੋਂ ਦੇਸ਼ ਮਹਿੰਗਾਈ ਦੀ ਮਾਰ ਝੱਲ ਰਿਹਾ ਗਾ, ਦੇਸ਼ ਦੀ ਆਰਥਿਕਤਾ ਜਿਹੜੀ ਆ ਉਹ ਡਾਵਾਂਡੋਲ ਹੋ ਰਹੀ ਆ, ਸ਼ਾਇਦ 12 ਸਾਲਾਂ ਬਾਅਦ ਉਹ ਠੀਕ ਹੋਊਗੀ, ਪਰ ਲੇਕਿਨ ਮੈਡਮ ਨਿਰਮਲਾ ਸੀਤਾਰਮਨ ਜੀ ਨੇ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਇੱਕ ਵਾਰ ਫੇਰ 12 ਸਾਲਾਂ ਬਾਅਦ ਦੇਸ਼ ਦੇ ਆਮ ਨਾਗਰਿਕ ਨੂੰ ਨਿਰਾਸ਼ ਕੀਤਾ। ਦੇਸ਼ ਦੇ ਆਮ ਨਾਗਰਿਕ ਦੀ ਬਾਂਹ ਫੜਨ ਦੀ ਬਜਾਏ ਉਹਦੀ ਬਾਂਹ ਜਿਹੜੀ ਹੈ ਛੱਡ ਦਿੱਤੀ, ਕਿਉਂਕਿ ਜਦੋਂ ਪ੍ਰੀ ਬਜਟ ਮੀਟਿੰਗ ਹੋਈ, ਬਜਟ ਤੋਂ ਪਹਿਲਾਂ, ਸੈਂਟਰ ਦਾ ਬਜਟ ਆਉਣ ਤੋਂ ਪਹਿਲਾਂ, ਕੇਂਦਰੀ ਮੰਤਰੀ ਸਾਹਿਬ, ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਮੰਤਰੀ ਸਾਹਿਬ ਸਟੇਟਾਂ ਦੇ ਮੰਤਰੀਜ਼ ਨੂੰ ਬੁਲਾਉਂਦੇ ਨੇਗੇ, ਯੂਨੀਅਨ ਟੈਰੀਟਰੀ ਦੇ ਆਫੀਸਰ ਨੂੰ ਬੁਲਾਉਂਦੇ ਨੇਗੇ। ਸਾਡੀਆਂ ਡਿਟੇਲ ਡਿਸਕਸ਼ਨ ਹੁੰਦੀਆਂ ਨੇਗੀਆਂ ਕਿ ਪੰਜਾਬ ਸਟੇਟ ਨੂੰ ਕੀ ਚਾਹੀਦਾ, ਹਰਿਆਣਾ ਨੂੰ ਕੀ ਚਾਹੀਦਾ, ਉੜੀਸਾ ਨੂੰ ਕੀ ਚਾਹੀਦਾ, ਜੰਮੂ ਕਸ਼ਮੀਰ ਨੂੰ ਕੀ ਚਾਹੀਦਾ, ਗੁਜਰਾਤ ਨੂੰ ਕੀ ਚਾਹੀਦਾ। ਪ੍ਰੀ ਬਜਟ ਜਿਹੜੀਆਂ ਡੈਲੀਬਰੇਸ਼ਨਸ, ਡਿਸਕਸ਼ਨ ਜਿਹੜੀਆਂ ਉਹ ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨਾਲ ਹੁੰਦੀਆਂ ਨੇਗੀਆਂ। ਔਰ ਇੱਕ ਮੈਮੋਰੈਂਡਮ ਜਿਹੜਾ ਸਟੇਟ ਆਫ ਪੰਜਾਬ ਵੱਲੋਂ, ਡਿਫਰੈਂਟ ਸਟੇਟ ਆਪਣਾ ਆਪਣਾ ਮੈਮੋਰੈਂਡਮ, ਬੜਾ ਕੀ ਨੋਟ ਜਿਹੜਾ ਕਈ ਤਾਂ ਬਹੁਤ ਵੱਡਾ ਵੱਡਾ ਲੈ ਕੇ ਆਉਂਦੇ ਨੇਗੇ, ਹਰੇਕ ਸਟੇਟ ਆਪਣੀ ਆਪਣੀ ਜਿਹੜਾ ਮੈਮੋਰੈਂਡਮ ਉੱਥੇ ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਦੇ ਦਿੱਤਾ। ਪਰ ਲੇਕਿਨ ਮੈਂ ਦੇਖ ਰਿਹਾ ਸੀਗਾ ਕਿ ਜਿੰਨੀਆਂ ਵੀ ਡਿਫਰੈਂਟ ਸਟੇਟ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਚਾਹੇ ਉਹ ਹਰਿਆਣਾ ਹੋਵੇ ਭਾਰਤੀ ਜਨਤਾ ਪਾਰਟੀ ਦਾ ਸਟੇਟ, ਚਾਹੇ ਉੜੀਸਾ ਹੋਵੇ, ਚਾਹੇ ਮਹਾਰਾਸ਼ਟਰ ਹੋਵੇ, ਚਾਹੇ ਤਾਮਿਲਨਾਡੂ ਹੋਵੇ, ਚਾਹੇ ਜੰਮੂ ਕਸ਼ਮੀਰ ਹੋਵੇ, ਚਾਹੇ ਪੰਜਾਬ ਹੋਵੇ, ਕਿਸੇ ਦੀ ਵੀ ਗੱਲ ਦੇਸ਼ ਦੀ ਭਾਰਤੀ ਜਨਤਾ ਪਾਰਟੀ ਨੇ ਨਹੀਂ ਸੁਣੀ।
ਕਿਸੇ ਦੀ ਵੀ ਵਰਗ ਦੀ ਗੱਲ ਜਿਹੜੀ ਆ ਉਹ ਨਹੀਂ ਸੁਣੀ, ਬਲਕਿ ਬਹੁਤ ਸਾਰੇ ਕੱਟ ਜਿਹੜੇ ਨੇਗੇ, ਜਿਹੜੀਆਂ ਪੁਰਾਣੀਆਂ ਸਕੀਮਾਂ ਚੱਲਦੀਆਂ ਸੀ ਉਹਨਾਂ ਚਲਾਤੇ ਬਹੁਤ ਸਾਰੇ। ਮੈਂ ਤੁਹਾਨੂੰ ਕੱਲਾ ਕੱਲਾ ਦੱਸੂਗਾ ਕਿ ਕਿੱਥੇ ਕਿੱਥੇ ਕੱਟ ਲੱਗਿਆਗਾ। ਦੇਸ਼ ਦਾ ਕਿਸਾਨ ਜਿਹੜਾ ਕਿ ਦੇਸ਼ ਦੇ ਲੋਕਾਂ ਦਾ ਪੇਟ ਭਰਦਾਗਾ, ਔਰ ਖਾਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਖੇਤੀਬਾੜੀ ਨਿਰਭਰ ਸੂਬਾ ਗਾ, ਅਗਰੇਰੀਅਨ ਸਟੇਟ ਆ। ਇਹ ਸਟੇਟ ਨੇ, ਪੰਜਾਬ ਸਟੇਟ ਨੇ ਜੇ 1960 ਤੋਂ ਲਾ ਲਈਏ, 70 ਤੋਂ ਲਾ ਲਈਏ, ਲਗਾਤਾਰ ਦੇਸ਼ ਦੇ ਲੋਕਾਂ ਦਾ ਪੇਟ ਭਰਿਆਗਾ। ਗ੍ਰੀਨ ਰੈਵੋਲੂਸ਼ਨ ਆਈ, ਪੰਜਾਬ ਨੇ ਕਣਕ ਦੀ ਪੈਦਾਵਾਰ ਵਧਾਈ, ਝੋਨੇ ਦੀ ਪੈਦਾਵਾਰ ਵਧਾਈ, ਧਰਤੀ ਹੇਠਲਾ ਪਾਣੀ ਖਿੱਚਿਆ। ਸਾਡਾ ਧਰਤੀ ਹੇਠਲਾ ਪਾਣੀ ਥੱਲੇ ਚਲਿਆ ਗਿਆ। 151 ਬਲਾਕਸ ਦੇ ਵਿੱਚੋਂ 117 ਬਲਾਕ ਜਿਹੜੇ ਨੇ ਉਹ ਡਾਰਕ ਜ਼ੋਨ 'ਚ ਪਹੁੰਚ ਚੁੱਕੇ ਨੇਗੇ, ਪਰ ਲੇਕਿਨ ਪੰਜਾਬ ਜਿਹੜਾ ਹਿੱਕ ਡਾਹ ਕੇ ਦੇਸ਼ ਦੇ ਨਾਲ ਖੜਿਆ।